ਕਰ ਅੱਗੇ।
ਹਾਂਜੀ ਵਾ ਪਟਿਆਲੇ ਭਾਜੀ।
ਕਿੱਥੋਂ ਜੀ? ਦੋ ਸੌ ਰੁਪਏ ਟੈਕਸੀ ਦਾ ਪੁਲ ਦੀ ਪਰਚੀ ਹੈ।
ਦੋ ਸੌ ਰੁਪਇਆ ਟੈਕਸੀ ਰੂਟ ਲੱਗਾ ਜੀ। ਠੀਕ ਹੈ ਜੀ, ਪੁਲ ਦੀ ਪਰਚੀ ਹੈ ਜੀ। ਸਾਡੇ ਪਿੰਡ ਦੀ ਪ੍ਰਾਪਰਟੀ ਹੈ ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਦੇਖੀ ਲੱਗ ਜਾਣਾ।
ਆਹ ਕਰ ਲਓ ਇੱਧਰ
ਕਮਾਲ ਹੈ ਯਾਰ।
ਪਲੇਟ ਨੂੰ।
ਲੈ ਲਈਏ, ਉਹ ਲੈ ਰਿਹਾ।
ਹਾਂਜੀ, ਪਰਚੀ ਜੀ, ਦੋ ਸੌ ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ।
ਦੱਸੋ ਮਹਾਰਾਜ। ਕਮਾਲ ਹੈ ਯਾਰ, ਮਹਾਰਾਜ ਇਹਦਾ ਰੋਜ਼ ਨਿਕਲਣਾ ਰਸਤਾ ਨਾ ਅਸੀਂ
ਕੱਟ ਕੱਟ ਜਲਦੀ
ਅੱਜ
ਲੰਘੇ ਰਹਿ ਜਾਂਗੇ।
ਕੱਟ ਫਿਰ।
ਸ਼ਾਮ ਤੋਂ ਲੱਗੀ ਭਾਈ ਪੰਜ ਵਜੇ ਤੋਂ।
ਨਹੀਂ, ਕਿੰਨੇ ਕੁ ਟਾਈਮ ਤੱਕ ਲੱਗੂਗੀ ਜੀ?
ਇਹ ਵੈਕ- ਮਤਲਬ ਚੱਲ ਚੱਲ ਹੀ ਰਹੀ ਹੈ,
ਉਹ ਇਸ ਤਾਂ ਮਹਾਰਾਜ ਦਿਨ ਚ
ਕੱਲ ਮੁੰਡੇ ਦੀ ਲੱਤਾਂ
ਕੰਟੀਨਿਊ ਚੱਲੂਗੀ।
ਦੋ, ਮਹਾਰਾਜ ਅਸੀਂ ਦੋ ਦਿਨ ਦੋ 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 ਦਿਨ
ਤੋੜਦੀਆਂ ਉੱਥੇ ਯਾਰ ਬੱਸ ਵਾਲਿਆਂ ਨੇ।
ਨਹੀਂ ਨਹੀਂ ਨਹੀਂ, ਵਾਪਸ ਕਰੋ, ਵਾਪਸ ਕਰੋ, ਨਹੀਂ ਤਾਂ ਜਾਓ ਆਪਣਾ।
ਨਿਕਲਣਾ ਹੁੰਦਾ ਅਸੀਂ।
ਜੇ ਭਾਈ ਸਾਹਿਬ ਪੰਚਾਇਤ ਨੇ ਲਾਇਆ ਤਾਂ ਹੀ ਪਿੰਡ ਦੇ ਨੇੜੇ ਲੱਗੇ।
ਮਹਾਰਾਜ ਆਪਣੇ ਇਲਾਕੇ ਦੇ ਬੰਦਿਆਂ ਨਾਲ ਐ ਕਰੋਗੇ ਫਿਰ ਕੀ ਬਣੂਗੇ ਯਾਰ?
ਭਾਈ ਸਾਹਿਬ, ਇਹ ਲੋਕਲ ਹੈ, ਦਸ ਕਿਲੋਮੀਟਰ ਦੇ ਮੀਟਰ, ਪੰਜ ਕਿਲੋਮੀਟਰ ਦੇ ਏਰੀਆ ਚੱਲਦਾ ਬਈ, ਇੱਥੇ ਜ਼ਿਆਦਾ ਨਹੀਂ ਹੈ।
ਯਾਰ ਮਹਾਰਾਜ ਜ਼ਿਲ੍ਹਾ ਤਾਂ ਪਟਿਆਲਾ ਹੀ ਲੱਗਦਾ ਹੈ ਜਾਂ ਜ਼ਿਲ੍ਹਾ ਵੀ ਬੰਬਾਲਾ ਲੱਗਦਾ ਇਹਨੂੰ?
ਨਹੀਂ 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 ਨਹੀਂ, ਵਾਪਸ ਕਰ ਲਓ ਫਿਰ, ਕਰ ਲਓ ਤੁਸੀਂ ਸਾਨੂੰ ਇੱਧਰ ਲੜਦੇ ਪਏ ਸਾਡੇ ਨਾਲ।
ਯਾਰ ਆਹ ਕੀ ਗੱਲ ਬਣੀ ਮਹਾਰਾਜ ਯਾਰ? ਮਹਾਰਾਜ ਹੁਣ ਮੈਂ ਯਾਰ ਬਾਈ ਮੈਂ ਆਪ ਡਰਾਈਵਰ ਆ ਯਾਰ, ਇਹ ਕੋਈ ਗੱਲ ਥੋੜੀ ਆ ਯਾਰ।
ਸਵੇਰੇ ਆ ਜਾ, ਪੰਚਾਇਤ ਨਾਲ ਗੱਲ ਕਰ ਲਈ, ਜੋ ਕਰ ਲਈ। ਤੇ ਬਾਈ ਜੀ ਗੱਲ ਸੁਣੋ,
ਮੈਂ ਕਿੱਥੋਂ ਦਊਂਗਾ ਯਾਰ? ਪਰਚੀ ਕਿਹੜੀ ਦੇ ਰਹੇ ਹੋ ਤੁਸੀਂ? ਦੇ ਰਹੇ ਹੋ ਪਰਚੀ ਕੋਈ?
ਪਰਚੀ ਜਦੋਂ ਪਿੰਡ ਦੇ ਨੇੜੇ ਲਾਈ ਹੋਈ ਅਸੀਂ।
ਨਹੀਂ, ਤੁਸੀਂ ਰਜਿਸਟਰਡ ਪਰਚੀ ਦੇ ਰਹੇ ਹੋ ਭਾਜੀ, ਮੈਂ ਵੀ ਤਾਂ ਮਾਲਕ ਨੂੰ।
ਯਾਰ ਗੱਲ ਸੁਣੋ ਇੱਕ ਮਿੰਟ, ਜਦੋਂ ਇਹ ਪਿੰਡ ਦੇ ਨੇੜੇ ਲਾਈ ਹੋਈ ਹੈ, ਜੇ ਲਾਣੀ ਹੁੰਦੀ ਕਿ ਗੁੰਡਾ ਪਾਲਟ ਗੁੰਡਾ tax ਲੈਂਦੇ ਹੁੰਦੇ।
ਭਾਈ ਮੇਰੀ ਗੱਲ ਤਾਂ ਸੁਣੋ
ਦੋ ਸੌ ਰੁਪਏ ਕੱਟ
ਇਹ ਸਰਪੰਚ ਸਾਹਿਬ ਨੇ।
ਭਾਜੀ, ਮੈਂ ਵੀ ਤਾਂ ਮਾਲਕ ਨੂੰ ਦਿਖਾਣੀ ਆ ਪਰਚੀ।
ਪੁਲ ਵਾਸਤੇ। ਯਾਰ ਤੂੰ ਮੈਂ ਮਾਲਕ ਨੂੰ ਦਿਖਾਏਗਾ, ਲੈ ਗੂਗਲ ਪੇ ਕਰ, ਕਰ ਗੂਗਲ ਪੇ, ਲੈ ਮਾਲਕ ਨੂੰ ਦਿਖਾ ਦੇ। ਓ ਇਧਰ ਆ, ਆ ਇਹਨੂੰ ਦੇ ਨੰਬਰ, ਗੂਗਲ ਪੇ ਕਰੇਗਾ, ਮਾਲਕ ਨੂੰ ਦਿਖਾ ਦੇਗਾ। ਕਰ ਗੂਗਲ ਪੇ, ਕਰ ਗੂਗਲ ਪੇ, ਕਰ ਕਰ ਗੂਗਲ ਪੇ।
ਨਹੀਂ ਯਾਰ ਵੀਰੇ, ਕੈਸ਼ ਯਾਰ, ਇਹਨਾਂ ਨੂੰ ਮੱਥਾ ਡਾਮੇ ਯਾਰ।
ਕੈਸ਼ ਦੇ
ਪਰ ਮਹਾਰਾਜ ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ?
ਫਿਰ ਬਾਰਡਰ ਬੰਦ, ਫਿਰ ਅਸੀਂ ਸਾਡਾ ਪੁਲ ਆਹ ਸਾਰਾ ਤੋੜਤਾ ਤੇ ਇਹ ਤਾਂ ਜ਼ਿੰਮੇਵਾਰ ਕੌਣ ਹੈ?
ਡਰਾਈਵਰ ਬੰਦਾ ਕੀ ਕਰੇ? ਅਸੀਂ ਤੋੜਿਆ ਮਹਾਰਾਜ?
ਕਿਸੇ ਨੇ ਤਾਂ ਤੋੜਿਆ।
ਯਾਰ ਲੋਕਲ ਗੱਡੀਆਂ ਤੋਂ ਵੀ ਮਹਾਰਾਜ ਤੁਸੀਂ ਪੈਸੇ ਲਓ, ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ ਇਹ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ।
ਕਾਹਦੀ ਗੱਲ ਨਹੀਂ ਸਹੀ ਭਰਾ? ਤੁਹਾਡੇ ਫਿਰ ਦਿੰਦੇ ਨਹੀਂ ਤੁਸੀਂ ਉੱਥੇ?
ਭਾਜੀ ਯਾਰ ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ ਅਸੀਂ।
ਕਾਹਦੀ ਗੱਲ ਸਹੀ ਨਹੀਂ? ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ ਨਹੀਂ ਲੈਂਦੇ।
ਨਹੀਂ, ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ ਭੂਲਾ,
ਭਾਜੀ ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਲੇ,
ਇਹ ਕੀ ਗੱਲ ਬਣੀ?
ਇਹ ਲੋਕਲ ਭੂਲਾ।
ਪਾ ਲਾਂਗੇ ਲੋਕਲ ਪਰਚੀ ਕਾਹਦੀ ਲੋਕਲ?
ਤੂੰ ਪਰਚੀ ਤਾਂ ਦਿਓ ਸਾਨੂੰ।
ਇਹ ਕਿਹੜਾ ਗੁੰਡਾ tax ਕਰ ਰਹੇ ਆ?
ਮੈਂ ਹੋਰ ਕੀ ਭਾਜੀ ਇਹ ਬਾ ਫਿਰ ਠੀਕ ਹੈ, ਗੱਲ ਹੀ ਖਤਮ ਹੈ।
ਗੁੰਡੇ ਹੀ ਲਾ ਲਾ ਯਾਰ ਬਸ, ਆਹ ਤੂੰ ਗੂਗਲ ਕਰਦੇ, ਗੁੰਡੇ ਹੀ ਲਾ ਲਾ ਬਸ, ਫਿਰ ਗੱਲ ਖਤਮ ਹੈ।
ਬਾ ਗੱਲ ਹੀ ਖਤਮ ਹੈ।
ਬਿਹਾਰ ਚ ਦਿੰਦੇ ਨਹੀਂ ਹੈਗੇ।
ਬਿਹਾਰ ਕੌਣ ਦਿੰਦਾ ਮਹਾਰਾਜ?
ਆ ਦੇ ਅੱਲਾ ਦਾ ਕਿੰਨੇ ਆਏ ਨੇ। ਚਲੋ।
ਕਰ ਅੱਗੇ।
ਹਾਂਜੀ ਵਾ ਪਟਿਆਲੇ ਭਾਜੀ।
ਕਿੱਥੋਂ ਜੀ?
ਦੋ ਸੌ ਰੁਪਇਆ ਟੈਕਸੀ ਰੂਟ ਲੱਗਾ ਜੀ।
ਦੋ ਸੌ ਰੁਪਏ ਟੈਕਸੀ ਦਾ ਪੁਲ ਦੀ ਪਰਚੀ ਹੈ।
ਠੀਕ ਹੈ ਜੀ, ਪੁਲ ਦੀ ਪਰਚੀ ਹੈ ਜੀ। ਸਾਡੇ ਪਿੰਡ ਦੀ ਪ੍ਰਾਪਰਟੀ ਹੈ ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਦੇਖੀ ਲੱਗ ਜਾਣਾ।
ਆਹ ਕਰ ਲਓ ਇੱਧਰ
ਕਮਾਲ ਹੈ ਯਾਰ।
ਪਲੇਟ ਨੂੰ।
ਲੈ ਲਈਏ, ਉਹ ਲੈ ਰਿਹਾ।
ਹਾਂਜੀ, ਪਰਚੀ ਜੀ, ਦੋ ਸੌ ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ।
ਦੱਸੋ ਮਹਾਰਾਜ। ਕਮਾਲ ਹੈ ਯਾਰ, ਮਹਾਰਾਜ ਇਹਦਾ ਰੋਜ਼ ਨਿਕਲਣਾ ਰਸਤਾ ਨਾ ਅਸੀਂ
ਕੱਟ ਕੱਟ ਜਲਦੀ
ਅੱਜ
ਲੰਘੇ ਰਹਿ ਜਾਂਗੇ।
ਕੱਟ ਫਿਰ।
ਸ਼ਾਮ ਤੋਂ ਲੱਗੀ ਭਾਈ ਪੰਜ ਵਜੇ ਤੋਂ।
ਨਹੀਂ, ਕਿੰਨੇ ਕੁ ਟਾਈਮ ਤੱਕ ਲੱਗੂਗੀ ਜੀ?
ਇਹ ਵੈਕ- ਮਤਲਬ ਚੱਲ ਚੱਲ ਹੀ ਰਹੀ ਹੈ,
ਉਹ ਇਸ ਤਾਂ ਮਹਾਰਾਜ ਦਿਨ ਚ
ਕੱਲ ਮੁੰਡੇ ਦੀ ਲੱਤਾਂ
ਕੰਟੀਨਿਊ ਚੱਲੂਗੀ।
ਦੋ, ਮਹਾਰਾਜ ਅਸੀਂ ਦੋ ਦਿਨ ਦੋ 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 ਦਿਨ
ਤੋੜਦੀਆਂ ਉੱਥੇ ਯਾਰ ਬੱਸ ਵਾਲਿਆਂ ਨੇ।
ਨਹੀਂ ਨਹੀਂ ਨਹੀਂ, ਵਾਪਸ ਕਰੋ, ਵਾਪਸ ਕਰੋ, ਨਹੀਂ ਤਾਂ ਜਾਓ ਆਪਣਾ।
ਨਿਕਲਣਾ ਹੁੰਦਾ ਅਸੀਂ।
ਜੇ ਭਾਈ ਸਾਹਿਬ ਪੰਚਾਇਤ ਨੇ ਲਾਇਆ ਤਾਂ ਹੀ ਪਿੰਡ ਦੇ ਨੇੜੇ ਲੱਗੇ।
ਮਹਾਰਾਜ ਆਪਣੇ ਇਲਾਕੇ ਦੇ ਬੰਦਿਆਂ ਨਾਲ ਐ ਕਰੋਗੇ ਫਿਰ ਕੀ ਬਣੂਗੇ ਯਾਰ?
ਭਾਈ ਸਾਹਿਬ, ਇਹ ਲੋਕਲ ਹੈ, ਦਸ ਕਿਲੋਮੀਟਰ ਦੇ ਮੀਟਰ, ਪੰਜ ਕਿਲੋਮੀਟਰ ਦੇ ਏਰੀਆ ਚੱਲਦਾ ਬਈ, ਇੱਥੇ ਜ਼ਿਆਦਾ ਨਹੀਂ ਹੈ।
ਯਾਰ ਮਹਾਰਾਜ ਜ਼ਿਲ੍ਹਾ ਤਾਂ ਪਟਿਆਲਾ ਹੀ ਲੱਗਦਾ ਹੈ ਜਾਂ ਜ਼ਿਲ੍ਹਾ ਵੀ ਬੰਬਾਲਾ ਲੱਗਦਾ ਇਹਨੂੰ?
ਨਹੀਂ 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 ਨਹੀਂ, ਵਾਪਸ ਕਰ ਲਓ ਫਿਰ, ਕਰ ਲਓ ਤੁਸੀਂ ਸਾਨੂੰ ਇੱਧਰ ਲੜਦੇ ਪਏ ਸਾਡੇ ਨਾਲ।
ਯਾਰ ਆਹ ਕੀ ਗੱਲ ਬਣੀ ਮਹਾਰਾਜ ਯਾਰ?
ਮਹਾਰਾਜ ਹੁਣ ਮੈਂ ਯਾਰ ਬਾਈ ਮੈਂ ਆਪ ਡਰਾਈਵਰ ਆ ਯਾਰ, ਇਹ ਕੋਈ ਗੱਲ ਥੋੜੀ ਆ ਯਾਰ, ਮੈਂ ਕਿੱਥੋਂ ਦਊਂਗਾ ਯਾਰ?
ਸਵੇਰੇ ਆ ਜਾ, ਪੰਚਾਇਤ ਨਾਲ ਗੱਲ ਕਰ ਲਈ, ਜੋ ਗੱਲ ਹੈ। ਤੇ ਬਾਈ ਦੀ ਗੱਲ ਸੁਣੋ,
ਪਰਚੀ ਕਿਹੜੀ ਦੇ ਰਹੇ ਹੋ ਤੁਸੀਂ? ਦੇ ਰਹੇ ਹੋ ਪਰਚੀ ਕੋਈ?
ਪਰਚੀ ਜਦੋਂ ਪਿੰਡ ਦੇ ਨੇੜੇ ਲਾਈ ਹੋਈ ਅਸੀਂ।
ਨਹੀਂ, ਤੁਸੀਂ ਰਜਿਸਟਰਡ ਪਰਚੀ ਦੇ ਰਹੇ ਹੋ ਭਾਜੀ, ਮੈਂ ਵੀ ਤਾਂ ਮਾਲਕ ਨੂੰ।
ਯਾਰ ਗੱਲ ਸੁਣੋ ਇੱਕ ਮਿੰਟ, ਜਦੋਂ ਇਹ ਪਿੰਡ ਦੇ ਨੇੜੇ ਲਾਈ ਹੋਈ ਹੈ, ਜੇ ਲਾਣੀ ਹੁੰਦੀ ਕਿ ਗੁੰਡਾ ਪਾਲਟ ਗੁੰਡਾ tax ਲੈਂਦੇ ਹੁੰਦੇ।
ਭਾਈ ਮੇਰੀ ਗੱਲ ਤਾਂ ਸੁਣੋ
ਦੋ ਸੌ ਰੁਪਏ ਕਰ
ਇਹ ਸਰਪੰਚ ਸਾਹਿਬ ਨੇ,
ਭਾਜੀ, ਮੈਂ ਵੀ ਤਾਂ ਮਾਲਕ ਨੂੰ ਦਿਖਾਣੀ ਆ ਪਰਚੀ।
ਕੋਲ ਵਾਸਤੇ। ਯਾਰ ਤੂੰ ਮੈਂ ਮਾਲਕ ਨੂੰ ਦਿਖਾਏਗਾ, ਲੈ ਗੂਗਲ ਪੇ ਕਰ, ਕਰ ਗੂਗਲ ਪੇ, ਲੈ ਮਾਲਕ ਨੂੰ ਦਿਖਾ ਦੇ। ਓ ਇਧਰ ਆ, ਆ ਇਹਨੂੰ ਦੇ ਨੰਬਰ, ਗੂਗਲ ਪੇ ਕਰੇਗਾ, ਮਾਲਕ ਨੂੰ ਦਿਖਾ ਲੇਗਾ।
ਅਹ
ਕਰ ਗੂਗਲ ਪੇ, ਕਰ ਗੂਗਲ ਪੇ, ਕਰ ਕਰ ਗੂਗਲ ਪੇ।
ਨਹੀਂ ਯਾਰ ਵੀਰੇ, ਕੈਸ਼ ਯਾਰ, ਇਹਨਾਂ ਨੂੰ ਮੱਥਾ ਡਾਮੇ ਯਾਰ।
ਕੈਸ਼ ਦੇ ਦੇ।
ਪਰ ਮਹਾਰਾਜ ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ?
ਫਿਰ ਬਾਰਡਰ ਬੰਦ, ਫਿਰ ਅਸੀਂ ਸਾਡਾ ਪੁਲ ਆਹ ਸਾਰਾ ਤੋੜਤਾ ਤੇ ਇਹ ਤਾਂ ਜ਼ਿੰਮੇਵਾਰ ਕੌਣ ਹੈ?
ਡਰਾਈਵਰ ਬੰਦਾ ਕੀ ਕਰੇ? ਅਸੀਂ ਤੋੜਿਆ ਮਹਾਰਾਜ?
ਕਿਸੇ ਨੇ ਤਾਂ ਤੋੜਿਆ।
ਯਾਰ ਲੋਕਲ ਗੱਡੀਆਂ ਤੋਂ ਵੀ ਮਹਾਰਾਜ ਤੁਸੀਂ ਪੈਸੇ ਲਓ, ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ ਇਹ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ।
ਕਾਹਦੀ ਗੱਲ ਨਹੀਂ ਸਹੀ ਭਰਾ?
ਛੋਟੇ ਫਿਰ ਦਿੰਦੇ ਨਹੀਂ ਤੁਸੀਂ ਉੱਥੇ?
ਭਾਜੀ ਯਾਰ ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ ਅਸੀਂ।
ਕਾਹਦੀ ਗੱਲ ਸਹੀ ਨਹੀਂ? ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ ਨੀ ਲੈਂਦੇ।
ਨਹੀਂ, ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ ਪੁਲ ਆ?
ਭਾਜੀ ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਲੇ,
ਇਹ ਕੀ ਗੱਲ ਬਣੀ?
ਇਹ ਲੋਕਲ ਪੁਲ ਆ।
ਪਾ ਲਾਂਗੇ ਲੋਕਲ ਪਰਚੀ ਕਾਹਦੀ ਲੋਕਲ?
ਤੂੰ ਪਰਚੀ ਤਾਂ ਦਿਓ ਸਾਨੂੰ।
ਇਹ ਕਿਹੜਾ ਗੁੰਡਾ tax ਕਰ ਰਹੇ ਆ?
ਮੈਂ ਹੋਰ ਕੀ ਭਾਜੀ ਇਹ ਬਾ ਫਿਰ ਠੀਕ ਹੈ, ਗੱਲ ਹੀ ਖਤਮ ਹੈ, ਬਾ ਗੱਲ ਹੀ ਖਤਮ ਹੈ।
ਗੁੰਡੇ ਹੀ ਲਾ ਲਾ ਯਾਰ ਬਸ, ਆਹ ਤੂੰ ਗੂਗਲ ਕਰਦੇ, ਗੁੰਡੇ ਹੀ ਲਾ ਲਾ ਬਸ, ਫਿਰ ਗੱਲ ਖਤਮ ਹੈ। ਬਿਹਾਰ ਚ ਦਿੰਦੇ ਨਹੀਂ ਹੈਗੇ।
ਬਿਹਾਰ ਕੌਣ ਦਿੰਦਾ ਮਹਾਰਾਜ?
ਆ ਦੇ ਅੱਲਾ ਦਾ ਕਿੰਨੇ ਆਏ ਨੇ। ਚਲੋ।